ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਦੋ ਬਹੁਤ ਇਤਿਹਾਸਿਕ ਬਿੱਲ ਪਾਸ ਹੋਏ ਨੇ ਆ ਦੋਨੋਂ ਬਿੱਲ ਸਰਬਸੰਮਤੀ ਨਾਲ ਪਾਸ ਹੋਏ ਨੇ ਇੱਕ ਤਾਂ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਵੀ ਜਿਹੜੀ ਹੁੰਦੀ ਆ ਉਹ ਉਹਦੇ ਖਿਲਾਫ ਸਖਤ ਤੋਂ ਸਖਤ ਸਜ਼ਾ ਦਾ ਬਿੱਲ ਜਿਹੜਾ ਪਾਸ ਕੀਤਾ ਗਿਆ ਇੱਕ ਡਰੱਗਸ ਦੇ ਮਾਮਲੇ ਤੇ ਸਖਤ ਤੋਂ ਸਖਤ ਸਜ਼ਾ ਦਾ ਪ੍ਰਵੀਜ਼ਨ ਰੱਖਿਆ ਗਿਆ। ਸੋ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣਾ, ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਸਾਡਾ ਫਰਜ਼ ਹੈ। ਇਹ ਸਾਡੀ ਗਰੰਟੀ ਵੀ ਸੀ ਅਰਵਿੰਦ ਕੇਜਰੀਵਾਲ ਸਾਹਿਬ ਦੀ। ਮੇਰੀ ਅਸੀਂ ਜਦੋਂ ਕਸਬਿਆਂ ਪਿੰਡਾਂ ਜਾਂਦੇ ਸੀ ਤਾਂ ਸਾਡੀਆਂ ਗਰੰਟੀਆਂ ਸੀ। ਤੇ ਮੈਨੂੰ ਉਮੀਦ ਹੈ ਕਿ ਲੋਕਪੱਖੀ ਫੈਸਲੇ ਹੋਏ ਨੇ ਤੇ ਲੋਕ ਇਸ ਗੱਲ ਤੇ ਖੁਸ਼ ਵੀ ਹੋਣਗੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲਾ ਜਾਂ ਭਗਵਦ ਗੀਤਾ ਜਾਂ ਕੁਰਾਨ ਸ਼ਰੀਫ ਜਾਂ ਜਿੰਨੇ ਵੀ ਧਾਰਮਿਕ ਗ੍ਰੰਥ ਨੇ ਉਹ ਉਹਦੇ ਉਹਨੂੰ ਕੰਸਲਟਿੰਗ ਕਮੇਟੀ ਚ ਭੇਜ ਕੇ ਅਸੀਂ ਲੋਕਾਂ ਦੀ ਰਾਏ ਲੈਣੀ ਚਾਹੁੰਦੇ ਹਾਂ ਕਿ ਕਾਨੂੰਨ ਨੂੰ ਮਤਲਬ ਕਿਵੇਂ ਹੋਰ ਜ਼ਿਆਦਾ ਵਧੀਆ ਬਣਾ ਸਕੀਏ ਤਾਂ ਕਿ ਅੱਗੇ ਤੋਂ ਕੋਈ ਜਿਹੜਾ ਉਹ ਹਿੰਮਤ ਨਾ ਕਰ ਸਕੇ ਇਸ ਗੱਲ ਦੀ ਕਿਉਂਕਿ ਅਸੀਂ ਕੋਈ 117 ਬੰਦੇ ਬਹਿ ਕੇ ਸ਼ਾਇਦ ਨਾਂ ਬਣਾ ਸਕੀਏ ਉਹਨਾਂ ਜਿੰਨਾ ਤੇ 3.5 ਕਰੋੜ ਬੰਦਾ ਦੱਸ ਸਕਦਾ ਇਹ ਇਹ ਦੋਨੋਂ ਨੇ ਸੀਐਮ ਸਾਹਿਬ ਨਸ਼ੇ ਨੂੰ ਲੈ ਕੇ ਵੀ ਚਰਚਾ ਕੀਤੀ ਹੈ ਬਹੁਤ ਸਾਰੇ ਤੁਸੀਂ ਕਹਿੰਦਾ ਵੀਆਈਪੀ ਸੀ ਜਿਹੜੀ ਚਲਈਏ ਕਿ ਸੁਵਿਧਾਵਾ ਮੰਗ ਰਿਆ ਉਹ ਕਿੜੀਆਂ ਨੇ ਵੀਆਈਪੀ ਕਿਹੜੀ ਵੀਆਈਪੀ ਸੁਵਿਧਾਵਾ ਮੰਗ ਰਿਏ ਨੇ ਜੇਲ੍ਹ ਦੇ ਅੰਦਰ ਜਿਹੜੇ ਨੇ ਨਸ਼ੇ ਵਾਲੀ ਗੱਲ ਹੈ ਜਿਹੜੇ ਪੰਜਾਬ ਦੀ ਜਵਾਨੀ ਨੂੰ ਪਰਬਾਦ ਕਰਨ ਦੇ ਵਿੱਚ ਜ਼ਿੰਮੇਵਾਰ ਨੇ ਭਾਵੇਂ ਜਿੱਡੇ ਮਰਜੀ ਨੇ ਚਾਹੇ ਉਹ ਪੋਲੀਟੀਕਲ ਲੀਡਰ ਨੇ ਚਾਹੇ ਅਫਸਰ ਨੇ ਵਟਾ ਹੈ ਉਹ ਜਦੋਂ ਉਹ ਫੜੇਗੇ ਕੋਈ ਵੀ ਆਈਪੀ ਫੈਸਿਲਿਟੀ ਨਹੀਂ ਉਹਨਾਂ ਨੂੰ ਆਮ ਕੈਦੀਆਂ ਵਾਂਗੂ ਨਾਲ ਬਿਹੇਵ ਕੀਤਾ